ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਹਾਂ ਨੀਟਾ ਡੇਅਰੀ ਫਾਰਮ ਤੇ ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ ਤੇ ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ ਹੈ। ਤੇ ਆਪਾਂ ਕਰੋ ਕਰਦੇ ਹਾਂ ਵੀਰ ਨਾਲ ਗੱਲਬਾਤ। ਹਾਸਾ ਨਿਕਲ ਚ ਲੱਗਾ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਗੁਰੂ ਮਹਾਰਾਜ ਦੀ ਕਿਰਪਾ ਜੀ।
ਕਿਰਪਾ ਚਾਹੀਦੀ ਆ ਜੀ।
ਹਾਂਜੀ, ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਇਹ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ। ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਸਤਾਹਠ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ, ਕਰੋ।
ਭਾਈ ਇਹ ਦੱਸਿਓ, ਪਹਿਲੇ ਨੰਬਰ ਤੇ ਆ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਝੋਟੀ ਦੂਜੇ ਸੂਏ ਸੂਈ ਹੈ ਤੇ ਕੱਲ੍ਹ ਹੀ ਸੂਈ ਆ।
ਅੱਛਾ ਜੀ,
ਹਾਂਜੀ, ਕੱਟਾ ਦਿੱਤਾ ਇਹਨੇ ਤੇ ਦੋ ਚੁਆਈਆਂ ਹੋਈਆਂ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਪਹਿਲੇ ਨੰਬਰ ਤੇ ਆਪਾਂ ਗੱਲ ਇਹ ਕਰਨੀ ਵੀ ਮੰਨ ਲਓ ਝੋਟੀ ਜਿਹੜੀ ਹੈ ਨਾ, ਜਿ- ਜਿੰਨਾ ਆਪਾਂ ਨੂੰ ਬੋਲਾ ਦੱਸਣਾ ਆ, ਕਿਸੇ ਵੀਰ ਨੇ ਮੰਨਣਾ ਨਹੀਂ।
ਹਾਂਜੀ,
ਅਸੀਂ ਕਹਿੰਦੇ ਵੀ ਸਿਰ ਤੇ ਆਣ ਕੇ ਚਵਾਵੇ। ਦੋ ਚਵਾਈਆਂ ਹੋਈਆਂ, ਤੇਰਾਂ ਤੋਂ ਚੌਦਾਂ ਕਿਲੋ ਸਟਾਰਟਿੰਗ ਆ ਝੋਟੀ ਦੀ।
ਬੌਲੇ ਦੀ।
ਹਾਂ, ਦੋ ਚਵਾਈਆਂ ਹੋਈਆਂ ਤੇ ਖਾਲੀ ਵੀ ਨਹੀਂ ਹਲੇ ਪੂਰੀ ਕੀਤੀ।
ਠੀਕ ਹੈ, ਠੀਕ ਹੈ। ਅੱਛਾ ਜੀ,
ਤੇ ਦੁੱਧ ਉਹ ਆਂਦੇ ਪਹਿਲੇ ਸੂਏ ਸੋਲਾਂ ਕਿਲੋ ਚੋਇਆ ਝੋਟੀ ਥੱਲਿਓਂ, ਐਰਕਾ ਅਠਾਰਾਂ ਦੇ ਦੇ, ਉੱਨੀ ਦੇ ਦੇ।
ਠੀਕ ਹੈ, ਠੀਕ ਹੈ,
ਮਤਲਬ ਇੱਥੇ ਚਵਾਈ ਦੇਣ ਲੱਗੀ, ਬੱਚਾ ਲਾ ਕੇ ਵੀ ਦਿਖਾਉਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ। ਹਾਂਜੀ, ਹਰਿਆਣੇ ਦੀ ਝੋਟੀ, ਕਿਤੇ ਝੋਟੀ ਦੇਸੀ ਨਹੀਂ ਹੈਗੀ ਇਹ।
ਲਓ ਬਾਈ, ਤੇਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਤੇ ਬਿਲਕੁਲ ਤਾਜ਼ੀ ਸੂਈ ਆ, ਕੱਲ ਦੀ ਅਜੇ ਸੂਈ ਆ।
ਹਾਂਜੀ, ਤੇ ਬੇਲ ਬੂਲ ਵੇਖੋ ਕਿੰਨੀ ਉੱਚੀ ਲੰਮੀ ਵੇਖੋ, ਤੇ ਥਣ ਲੇਵਾ ਵੇਖੋ ਕਿੱਦਾਂ ਲੱਗਾ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ।
ਹਾਂ, ਤੇ ਹਲੇ ਆਣ ਕੇ ਤਾਰੀਆਂ ਹੀ ਆ, ਤੁਹਾਡੇ ਸਾਹਮਣੇ ਆਈਆਂ ਨੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ, ਐਨ ਗਿੱਟ ਗਿੱਟ ਤੇ ਥਣ ਲੱਗਾ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਵਾ। ਬਾਕੀ ਕੱਦ ਵਜਨ ਦੀ ਵੀ ਚੰਗੀ ਤੇ ਪਿੱਠ ਪੁੜਾ ਵੀ ਤੁਸੀਂ ਲਾਗੇ ਨੂੰ ਚੈੱਕ ਕਰਾਉਂਦੇ ਆਪਾਂ ਤੁਹਾਨੂੰ। ਲਓ ਜੀ, ਫੇਸ ਕੁਆਲਿਟੀ ਦਾ ਸਿੰਗ ਸੁੰਗ ਬਹੁਤ ਹੀ ਚੰਗਾ ਆ ਗਿਆ ਵਾ, ਜੈਡ ਬਲੈਕ ਪਿਓਰ ਤੇ ਵੇਲ ਵੂਲ ਦੀ ਬਹੁਤ ਹੀ ਜ਼ਿਆਦਾ ਚੰਗੀ ਆ, ਲੰਮੀ ਪੂਰੀ।
ਬੇਲ ਬੜੀ।
ਬਾਕੀ ਇਹਦੀ ਆਪਾਂ ਤੁਹਾਨੂੰ ਜਵਾਬ ਪਸਮਾ।
ਆ ਗਿੱਲਾ ਬੱਚੇ ਦੇ ਨਾੜੂ ਲਗਾ ਦਿਓ। ਕੱਲ ਸੂਈ ਹੈ ਬਾਰਾਂ ਇੱਕ ਵਜੇ। ਆ ਵੇਖ ਲਓ, ਕੱਟਾ ਦਿੱਤਾ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਵਾਲਾ ਮੇਲ ਕਾ ਵੀ ਬਿਲਕੁਲ ਨਾੜੂ ਤੇ ਆ, ਨਾੜੂ ਬਾਈ ਦਿਖਾ ਦਿਓ ਲਾਗੇ ਤੋਂ।
ਹਾਂ,
ਠੀਕ ਹੈ, ਲਓ ਜੀ, ਚੈੱਕ ਕਰ ਸਕਦੇ ਤੁਸੀਂ। ਇੱਧਰਲੀ ਸਾਈਡ ਤੇ ਆਪਾਂ ਥਣਾਂ ਦਾ ਸਾਈਜ਼ ਤੇ ਬਿਲਕੁਲ।
ਸਖਤ ਬੋਲਾ ਚਮਚਿਆਂ ਵਾਲਾ, ਹਲੇ ਕੱਲ ਸੂਈ ਆ।
ਅੱਛਾ ਜੀ,
ਹਾਂਜੀ, ਤੇ ਪਰ ਸਟਾਰਟਿੰਗ ਮੈਂ ਦੀ ਬੜੀ ਜ਼ਿਆਦੀ ਹੈ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਝੋਟੀ ਵੇਖ ਲਓ, ਸਾਡੇ ਦੱਸਣ ਦੀ ਲੋੜ ਨਹੀਂ, ਵੀਰ ਸਿਆਣੇ ਆ ਵੀ ਵੇਖ ਲੈਣੇ।
ਹਾਂਜੀ ਹਾਂਜੀ ਹਾਂਜੀ।
ਇੱਧਰ ਵੇਖੋ ਨਾੜਾਂ ਨੂੜਾਂ, ਥਣ ਵੇਖੋ ਕਿਹੜਾ ਲੱਗਾ ਝੋਟੀ ਨੂੰ।
ਠੀਕ ਹੈ, ਠੀਕ ਹੈ। ਲਓ,
ਤੇ ਢਾਈ ਤੋਂ ਤਿੰਨ ਕਿਲੋ ਹੋਣੀ ਗਾੜ ਆ, ਗਾੜੀ ਗਾੜੀ ਇੰਨੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਬੱਚਾ ਲਾ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ।
ਲਓ ਜੀ, ਚੱਡਾ ਚੁੱਡਾ ਫੇਰ ਇੱਕ ਵਾਰ ਦਿਖਾਉਂਦੇ ਤੁਹਾਨੂੰ।
ਵੇਖੋ ਪੁੜਾ ਬੜਾ ਕਿੱਦਾਂ ਲੱਗਾ ਝੋਟੀ ਨੂੰ।
ਲਓ ਬਾਈ ਜੀ, ਕਰੋ ਚੈੱਕ।
ਹਾਂ, ਠੰਡੀ ਬੜੀ ਆ।
ਬਾਕੀ ਸਫਾਈਆਂ ਸਫਾਈਆਂ ਚੱਡੇ ਦੀਆਂ ਪੂਰੀਆਂ ਵਾ ਤੇ ਜਵਾਕ ਵੀ ਲਾ ਕੇ ਜਵਾਬ ਤੋਂ ਸਮਾਨ ਦਿਖਾਉਂਦੇ ਆਪਾਂ ਲਾਈਵ ਤੁਹਾਨੂੰ।
ਹਾਂਜੀ, ਤੇ ਪਿੰਡਾ ਇਦਾਂ ਦਾ ਵੀਰ ਜੀ ਜਿੱਦਾਂ ਗੰਢੇ ਹੀ ਛਿੱਲ ਹੁੰਦੀ ਐ, ਪਤਲਾ।
ਠੀਕ ਹੈ, ਠੀਕ ਹੈ ਜੀ,
ਹਾਂ, ਦੁੱਧ ਝੋਟੀ ਚਲੋ ਭਾਵੇਂ ਗਰਮੀ ਹੈ ਤਾਂ ਵੀ ਅਠਾਰਾਂ ਉੱਨੀ ਕਿਲੋ ਦੁੱਧ ਦੇਣ ਵਾਲੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਚੰਮ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਜੇ, ਪਤਲੇ ਚੰਮ ਵਾਲੀ ਆ।
ਸੂਆ ਦੂਜਾ ਸੂਈ ਭਾਜੀ?
ਸੂਏ ਦੂਜੇ ਸੂਈ ਜੇ।
ਠੀਕ ਹੈ, ਠੀਕ ਹੈ ਜੀ। ਚੰਗੇ ਰਿਕਾਰਡ ਵਾਲੀ ਯਾਰ ਤੇ।
ਥਣ ਪਾਈ ਜਰਾ। ਰਿਕਾਰਡ ਆ ਸਾਡੇ ਕਹਿਣ ਨਾਲ ਤੇ ਬਣਨਾ ਨਹੀਂ ਆ, ਡੰਗਰ ਦਾ ਹੀ ਬਣਨਾ ਆ।
ਲੋ ਭਾਜੀ। ਹਾਂਜੀ, ਬਿਲਕੁਲ ਬਿਲਕੁਲ ਜੀ।
ਆਪੇ ਮਤਲਬ ਰੋਜ਼ ਜਿਹੜੇ ਵੀਰ ਵੀਡੀਓ ਵੇਂਦੇ ਨੇ ਆਪੇ ਹਿਸਾਬ ਲਾ ਲੈਣਾ। ਪਹਿਲੀ ਗੱਲ ਆਪਾਂ ਨੇ ਇੱਥੇ ਆਣ ਕੇ ਖੜੋ ਤਸੱਲੀ ਕਰਕੇ।
ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਬਿਲਕੁਲ ਜੀ, ਰਕਮ ਖਰਚਣੀ ਆ, ਫਰਜ਼ ਬਣਦਾ ਉਹਨਾਂ ਦਾ ਵੀ।
ਹਾਂਜੀ ਹਾਂ, ਤੇ ਚੰਗੀ ਮੈਂ ਤੁਹਾਨੂੰ ਪਤਾ ਮਹਿੰਗੀ ਆ, ਤੇ ਫਰਜ਼ ਬਣਦਾ ਅਗਲੇ ਦਾ ਵੀ ਆਣ ਕੇ ਤਸੱਲੀ ਕਰੇ।
ਬਿਲਕੁਲ ਸਹੀ ਗੱਲ ਹੈ ਜੀ। ਚੀਜ਼ ਦਾ ਮੁੱਲ ਆ ਭਾਜੀ।
ਆਪਾਂ ਤੇ ਕਰਕੇ ਆਏ, ਅਗਲਾ ਵੀ ਕਰੇ।
ਬਿਲਕੁਲ ਜੀ।
ਹਾਂਜੀ,
ਲੋ ਭਾਜੀ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆਪਾਂ। ਥਣ ਥੁਣ ਬਹੁਤ ਹੀ ਚੰਗਾ ਕੱਢਿਆ ਪਸਮ ਕੇ, ਤੇ ਚਵਾਈ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ।
ਹਲੇ ਪਾਸ ਕਰਦੇ ਮਈਆਂ ਆਈਆਂ ਨੇ ਤੁਹਾਡੇ ਸਾਹਮਣੇ, ਅੱਜ ਹੀ ਆਈਆਂ ਨਾ ਤਿੰਨੇ ਮਈਆਂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਅਗਲੇ ਥਣਾਂ ਦੀ ਚਵਾਈ ਜੇ ਤੇ ਚੈੱਕ ਕਰ ਸਕਦੇ ਆ, ਮੋਟਰ ਵਾਲਾ ਹਿਸਾਬ ਆ। ਫੇਰ ਭਾਈ ਮਾਰਦੀ ਥੋੜ੍ਹੀ ਅਗਲੇ ਥਣਾਂ ਤੋਂ। ਆਹ ਵਾਲੇ ਮਗਰ ਬਿਲਕੁਲ
ਮਾਰ ਦੇ ਮਾਰ ਦੇ, ਵੇਖੋ ਚਵਾਈ ਕੋਈ ਭੂਰ ਨਹੀਂ, ਛੱਟਾ ਨਹੀਂ, ਕੋਠੀ
ਬਿਲਕੁਲ ਅਜੇ ਬੌਲਾ ਹੀ ਆ, ਕਰ ਸਕਦੇ ਤੁਸੀਂ। ਅਗਲੇ ਥਣਾਂ ਤੇ ਫੇਰ ਇੱਕ ਵਾਰ ਮਾਰ ਦਿਓ। ਆਹ ਅਗਲੇ ਥਣਾਂ ਦੀ ਐਨ ਬਿਲਕੁਲ ਗੋਲ ਧਾਰਾਂ ਤੇ ਬਿਲਕੁਲ ਪੋਲੀ ਚਵਾਈ।
ਫੇਰ ਮਗਰਲੇ ਨੂੰ ਪਾਸ।
ਆਹ ਵੇਖੋ ਜੀ। ਲਓ ਬਾਈ, ਐਨ ਮੋਟਰ ਵਾਲਾ ਹਿਸਾਬ ਆ।
ਮੋਟਰ। ਜਿੱਦਾਂ ਮੋਟਰ ਦਾ ਸੋਚਣਾ ਪੈਂਦਾ ਉਹ ਹਿਸਾਬ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਚਵਾਈ ਆ।
ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਝੋਟੀ ਤੇ ਦੋ ਲੱਖ ਦੀ ਆ, ਬਾਕੀ ਜਿੰਨੇ ਤੁਸੀਂ ਕਹਿੰਦੇ ਓਨੇ ਦੀ ਦੇ ਦਿੰਨੇ ਆ।
ਹਾਂਜੀ,
ਝੋਟੀ ਅਠਾਰਾਂ ਉੱਨੀ ਕਿਲੋ ਦਾ ਲਿਖ ਕੇ ਵੀ ਦੇਣ ਨੂੰ ਤਿਆਰ ਆ, ਬਾਕੀ ਤਸੱਲੀ ਆਣ ਕੇ ਕਰੇ ਕੋਈ।
ਨਹੀਂ ਆਪਾਂ ਜਾਇਜ਼। ਅੱਛਾ ਜੀ,
ਹਾਂਜੀ, ਤੇ ਝੋਟੀ ਆਪਾਂ ਦੇ ਦਈਏ, ਆਪਾਂ ਜਾਇਜ਼ ਦੇਣੀ ਆ, ਡੇਢ ਦੀ ਦੇ ਦਈਏ।
ਅੱਛਾ। ਨਹੀਂ, ਹੋਰ ਖੁੱਲੇ ਕਰੀਏ ਮਾਨਤਾਨ ਖੁੱਲਾ।
ਹਾਂਜੀ, ਝੋਟੀ ਬੜੀ ਚੰਗੀ ਜ਼ਿਆਦਾ ਜੇ।
ਨਹੀਂ, ਚੰਗੀ ਆ ਚੱਲ।
ਹੈਂ, ਦੱਸ ਦੋ ਤੁਸੀਂ ਜਿੰਨਾ ਦੇ ਕਰ ਦਿੰਦੇ ਆ, ਕਰਾ ਲਓ ਜਿੰਨਾ ਕਰਾਉਣਾ।
ਨਹੀਂ, ਦੱਸ ਦੋ ਹਾਂ ਨਾ ਇੱਥੇ।
ਨਹੀਂ ਫਿਰ ਤੁਸੀਂ ਆਪ ਹੀ ਦੱਸ ਦਿਓ। ਦਸ ਹੀ ਛੱਡ ਦਈਏ, ਇੱਕ ਚਾਲੀ ਦੀ, ਉਹਦੇ ਵਿੱਚੋਂ ਦੋ ਹਜ਼ਾਰ ਰੁਪਇਆ ਹੋਰ ਛੋਟ ਕਰ ਦਾਂਗੇ, ਇੱਕ ਲੱਖ ਅਠੱਤੀ ਦੀ ਦੇ ਦਾਂਗੇ ਝੋਟੀ, ਪਰ ਝੋਟੀ ਆਣ ਕੇ ਤਸੱਲੀ ਕਰਕੇ ਖੜੇ ਕੋਈ।
ਅੱਛਾ, ਅਠੱਤੀ ਦੀ। ਠੀਕ ਹੈ, ਠੀਕ ਹੈ। ਲਓ ਭਾਜੀ, ਇੱਕ ਲੱਖ ਅਠੱਤੀ ਦੀ ਮੌਕੇ ਤੇ ਚਲੋ ਥੋੜਾ ਬਹੁਤਾ ਕਰ ਦਿਓ ਮਾਨਤਾਨ।
ਹਾਂਜੀ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਕੋਈ ਵੀਰ ਭਰਾ ਫੋਨ ਲਾਵੇ, ਪਰ ਝੋਟੀ ਮੈਂ ਕਹਿੰਦਾ ਵੀ ਇੱਥੇ ਆਣ ਕੇ ਤਸੱਲੀ ਕਰਕੇ ਖੜੇ। ਇੱਧਰ ਵੇਖੋ ਥਾਣਾ ਝੋਟੀ ਨੂੰ, ਕੁਆਲਿਟੀ ਵੇਖੋ ਝੋਟੀ ਦੇ।
ਠੀਕ ਹੈ, ਠੀਕ ਹੈ। ਲਓ ਜੀ, ਥਾਣ ਥੂਣ ਮੋਟਰ ਵਾਲਾ ਲੱਗਾ ਜੇ।
ਇੱਕ ਤਾਂ ਤੂੰ ਵੀ ਇੱਧਰ ਆਣ ਕੇ ਜੱਗੇ ਵੀਰ ਬਹਿ ਕੇ ਵੇਖ ਕਰਾਂ, ਧਾਰਾਂ ਤਾਂ ਮਾਰ ਹੀ ਜਾਣਗੇ ਕਰਾਂ।
ਠੀਕ ਹੈ ਜੀ।
ਇੱਧਰ ਵੇਖ, ਇਹਦੀ ਹੱਥ ਨਹੀਂ ਲੱਗ ਦਿੰਦੀ ਤੇ
ਲਓ ਬਾਈ, ਫੇਰ ਆਪਾਂ ਚਵਾਈ ਦਿਖਾਉਂਦੇ, ਬਿਲਕੁਲ ਹੀ ਪੋਲੀ ਆ।
ਹੂੰ
ਆਹ ਵਾਲੀ ਅਗਲੇ ਥਣਾਂ ਦੀ ਏ। ਠੀਕ।
ਹੈਗੀ ਕਮੀ ਕੋਈ?
ਨਹੀਂ, ਬਿਲਕੁਲ ਕੋਈ ਸ਼ੱਕ ਨਹੀਂ ਹੈਗਾ।
ਹਾਂ, ਤਿੰਨਾਂ ਮਿੰਟਾਂ 'ਚ ਬਾਲਟੀ ਡੋਲ ਦਿੰਦੀ, ਤਿੰਨਾਂ ਮਿੰਟਾਂ 'ਚ।
ਲਓ ਭਾਜੀ, ਹੱਥ ਹੀ ਨਹੀਂ ਹਿਸਾਬ ਨਾਲ ਰੱਖਣ ਦਿੰਦੀ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਇੰਨੀ ਜ਼ਿਆਦਾ ਚੰਗੀ ਆ। ਇੱਕ ਅਠੱਤੀ ਦੇ ਦਾਂਗੇ, ਉਹ 'ਚੋਂ ਵੀ ਛੋਟ ਛਾਟ ਕਰ ਦਾਂਗੇ, ਕੋਈ ਚੱਕਰ ਨਹੀਂ ਮੇਰਾ ਵੀਰ, ਪਰ ਮੈਂ ਯਾਦਗਿਰੀ ਵਾਲੀ ਜਿਹੜਾ ਲੈ ਗਿਆ।
ਨਹੀਂ, ਬਿਲਕੁਲ ਬਿਲਕੁਲ ਆ, ਭਾਵੇਂ ਕੋਈ ਜਨਾਨੀ ਚੋਲੇ, ਭਾਵੇਂ ਕੋਈ ਬੱਚਾ ਬਹਿ ਕੇ ਚਵਾਈ ਕਰ ਲੇ।
ਹਾਂਜੀ, ਜਿਹੜਾ ਮਰਜ਼ੀ ਚੋਇਆ ਵੇਖ ਲਓ, ਭਾਵੇਂ ਦੋ ਬੰਨੇ ਥਾਣੀ ਬਹਿ ਜਾਓ ਤੁਸੀਂ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਇੱਕ ਵਾਰ ਫੇਰ ਦਿਖਾਉਂਦੇ ਤੁਹਾਨੂੰ ਇੱਧਰ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ ਵਾ।
ਹਾਂ ਹਾਂਜੀ, ਚੰਗੀ ਤਰ੍ਹਾਂ ਮਤਲਬ ਢਾਈ ਕਿਲੋ ਤੋਂ ਬਾਹਰ ਬਾਹਰ ਗਾੜੀ ਹੋਣੀ ਹੀ ਆ ਝੋਟੀ ਦੀ,
ਲਓ ਭਾਜੀ, ਲਾਗੇ ਤੋਂ ਕਰੋ ਚੈੱਕ, ਹਵਾਨੇ ਤੇ ਨਾੜਾਂ ਨੂੜਾਂ ਵੀ ਆ ਗਈਆਂ ਚੰਗੀਆਂ। ਠੀਕ ਹੈ ਜੀ। ਆ ਜਾਓ ਭਾਈ ਦੂਜੇ ਨੰਬਰ ਤੇ ਨੀਲੀ ਰਵੀ,
ਬਹੁਤ ਜ਼ਿਆਦਾ ਚੰਗੀ ਹੈ। ਤੇ ਇੱਧਰ ਵੀ ਵੇਖੋ ਤੋਹਫਾ,
ਟੇਢਾ ਕੱਟ ਆ ਗਿਆ ਤੇ ਮਣਕੀ ਅੱਖ ਆ ਗਈ ਜੇ।
ਅੱਖ ਵੀ ਮਣਕੀ ਜੇ ਤੇ ਕੱਟ ਵੀ ਟੇਢਾ ਜੇ, ਜਿਹੜਾ ਵੀਰ ਸ਼ੇਰਾ ਕਹਿੰਦਾ ਹੁੰਦਾ ਆ।
ਠੀਕ ਹੈ ਜੀ।
ਆ ਵੇਖ ਲਓ, ਤੇ ਦੂਜਾ ਸੂਆ ਝੋਟੀ ਦਾ ਜੇ, ਦੰਦਾਂ ਤੋਂ ਛੇ ਦੰਦ ਜੇ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਡਾਇਲੌਗ ਬਹੁਤ ਹੀ ਮਸ਼ਹੂਰ ਹੋਇਆ ਵਾ। ਅੱਛਾ ਜੀ, ਠੀਕ ਹੈ।
ਹਾਂ, ਦੂਜਾ ਸੂਆ ਜੇ।
ਲਓ ਜੀ, ਛੇ ਦੰਦ ਆ ਗਈ ਝੋਟੀ।
ਤੇ ਦਿਖਾਓ, ਨਿੱਗਰ ਲੇਵੇ ਦੀ ਆ, ਬਹੁਤ ਜ਼ਿਆਦਾ ਚੰਗੀ। ਇਹਦੇ ਕੋਲ ਮਤਲਬ ਕੱਲ ਸੂਈ ਆ ਤੇ ਵੀਰ ਜੀ, ਅੱਠ ਕਿਲੋ ਬੋਲਾ ਆ।
ਹਾਂਜੀ, ਅੱਠ ਲੀਟਰ।
ਹਾਂਜੀ, ਕੱਲ ਸੂਈ ਇਹ ਵੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਕੱਲ ਦੀ ਤਾਜ਼ੀ ਸੂਈ ਅਜੇ।
ਹਾਂ, ਇਹਦੇ ਮਗਰ ਕੱਟੀ ਜੇ। ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਦੇਣ ਵਾਲੀ ਇਹ ਵੀ।
ਠੀਕ ਹੈ, ਤੇ ਅੱਠ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਬੌਲਾ ਤਿਆਰ ਹੈ ਜੇ। ਤੇ ਥਣ ਭਾਂਡਾ ਨੂੰ ਵੀ ਬਹੁਤ ਚੰਗਾ ਲੱਗਾ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ। ਲਓ ਬਾਈ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਚੈੱਕ ਕਰ ਸਕਦੇ, ਸਿੰਗ ਜ਼ਰੂਰ ਥੋੜਾ ਜਿਹਾ ਤਾਂ ਕੁੰਡਾ ਕੀਤਾ, ਬਾਕੀ ਹੈ ਕਰਤੂਤ ਵਾਲੀ ਆ। ਤੇ ਮੂੰਹ ਛੇ ਦੰਦ ਤੇ ਚੱਡਾ ਜਿਹੜਾ ਮੇਰੇ ਹਿਸਾਬ ਨਾਲ ਬਿੰਦੀਆਂ ਵਾਲਾ ਵਾ, ਦਿਖਾਉਣੇ ਲਾਗੇ ਨਾ।
ਵੇਖੋ, ਇਹ ਵੀ ਪਿੰਡਾ ਝੋਟੀ ਦਾ ਅੰਦਰ ਆ ਦੁੱਧ ਹੀ ਆ, ਵੇਖੋ ਐਂ ਜਿਹਦਾ ਕਾਗਜ਼ ਹੁੰਦਾ ਹੈ।
ਠੀਕ ਹੈ, ਠੀਕ ਠੀਕ ਹੈ।
ਤੇ ਕੱਟੀ ਇਹਦੇ ਮਗਰ ਆਹ ਵੇਖੋ,
ਲਓ ਜੀ, ਆਹ ਫੀਮੇਲ ਕਾਫ ਜੇ, ਬਿਲਕੁਲ ਇਹ ਵੀ ਅਜੇ ਤਾਜ਼ਾ ਵਾ। ਤੇ ਇਹਦੇ ਕੋਲ।
ਸਖਤੀ ਬੋਲਾ ਇਹਦਾ ਵੀ ਐ ਜਿੱਦਾਂ ਉਹਦਾ ਨਾ ਉਦਾਂ ਹੀ ਉਹੋ ਚੋਣ ਇਹਨੂੰ ਲੱਗੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹੁਣ ਵੀਡੀਓ ਲੰਮੀ ਹੋਈ ਨਹੀਂ ਤੇ ਤੁਹਾਨੂੰ ਦਿਖਾ ਦੇਣੀ ਇਹਦੇ ਵੀ ਧਾਰਾਂ ਮਾਰ ਕੇ।
ਠੀਕ ਹੈ, ਠੀਕ ਹੈ ਜੀ। ਤੇ ਇਹ ਇਹਦੇ ਕੋਲ ਕਿੰਨਾ ਦੁੱਧ ਹੈ ਇਸ ਟਾਈਮ ਬੋਲਾ?
ਹਾਂਜੀ, ਬਹੁਤ ਜ਼ਿਆਦਾ ਚੰਗੀ ਚੋਣ ਆ। ਦੁੱਧ ਵੀਰ ਜੀ ਇਹਦੇ ਕੋਲ ਅੱਠ ਕਿਲੋ ਹਲੇ ਬੋਲਾ ਆ, ਦੁੱਧ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਝੋਟੀ ਦੁੱਧ, ਦੂਜਾ ਸੂਆ ਜੇ।
ਅੱਛਾ ਜੀ, ਠੀਕ ਹੈ। ਲਓ ਜੀ, ਟੇਢਾ ਕੱਟ ਤੇ ਮਣਕੀ ਅੱਖ ਵਾਲੀ ਆ ਗਈ ਤੇ ਕਰੋ ਪਿੱਠ ਪੁੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਤੇ ਨਸਲ ਕੁਆਲਿਟੀ ਵੇਖ ਲਓ ਝੋਟੀ ਦੀ।
ਲਓ ਜੀ, ਥਣ ਥੁਣ ਇਹ ਤਾਂ ਬਣਾਈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਤੁਹਾਨੂੰ। ਤੇ ਇਹ ਮੂੰਹੋਂ ਛੇ ਦੰਦ ਦੱਸਿਆ ਬਈ ਇਹ? ਠੀਕ ਹੈ, ਠੀਕ ਹੈ। ਉੱਚੀ ਬੋਲ ਮਾਸਾ, ਖਿੱਚ ਕਰਾ ਕੰਮ। ਲਓ ਜੀ, ਮੂੰਹੋਂ ਛੇ ਦੰਦ ਜੇ। ਤੇ ਇਹ ਕਿੰਨਾ ਕੱਢ ਦੂ ਦੁੱਧ ਭਾਜੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਖੁੱਲਾ ਡੁੱਲਾ ਦੇਣਾ ਝੋਟੀ ਨੇ।
ਅੱਛਾ ਜੀ,
ਨਸਲ ਵੇਖ ਲਓ ਝੋਟੀ ਦੀ ਕਿੱਦਾਂ ਦੀ ਆ, ਥਣ ਲੇਵਾ ਵੇਖੋ ਕਿੱਦਾਂ ਦਾ, ਐ ਨਿੱਗਰ ਲੇਵੇ ਦੀ ਆ, ਵੇਖੋ ਆ ਵਿਖਾਓ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ ਤੇ ਥਣ ਭਾਂਡਾ ਬਹੁਤ ਹੀ।
ਤੇ ਚੋਣ ਅਗਲੀ ਮੋਟੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਟੇਢਾ ਕੱਟ ਵਾਲੀ ਬਹੁਤ ਹੀ ਇਹ ਘੱਟ ਚੀਜ਼ਾਂ ਲੱਭਦੀਆਂ ਤੇ।
ਆਹ ਦਿਖਾਓ, ਇੱਧਰ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਭਾਜੀ, ਕਰੋ ਚੈੱਕ।
ਆਹ ਸ਼ੈ ਘੱਟ ਮਿਲਦੀ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਮੁੱਲ ਭਾਜੀ ਫਿਰ
ਮੁੱਲ ਵੀਰ ਜੀ ਇਹਦਾ ਵੀ ਕਰ ਲਈਏ ਇੱਕ ਪੰਜ।
ਇੱਕ ਪੰਜ ਕਰ ਦਈਏ, ਇਹਦੇ ਲੱਖੋਂ ਅੰਦਰ ਨਾ ਕਰੀਏ।
ਹਾਂਜੀ, ਕਰ ਲਓ ਜਿੱਦਾਂ ਤੁਸੀਂ ਆਂਦੇ ਜੇ। ਪੰਜ ਛੱਡ ਦਈਏ,
ਪਚਾਨਵੇਂ ਕਿ ਲੱਖ?
ਇੱਕ ਪੰਜ ਮੰਗਿਆ, ਲੱਖ ਦੀ ਦੇ ਦਈਏ ਕਿ ਹੋਰ ਛੱਡ ਦਈਏ?
ਨਹੀਂ, ਲੱਖੋਂ ਅੰਦਰ ਕਰ ਦਈਏ ਮੈਂ ਦਿੰਦਾ।
ਅੰਦਰ ਕਰ ਦਈਏ, ਛੱਡ ਦਈਏ ਦੋ ਹੋਰ।
ਹਾਂਜੀ, ਅਠਾਨਵੇਂ।
ਹਾਂਜੀ,
ਚੱਲ ਹੋਰ ਛੱਡ ਦੋ, ਕਿਰਾਇਆ ਭੜਾ ਫਿਰ।
ਛੱਡ ਦਿੰਦੇ ਆ।
ਹਾਂ, ਨਹੀਂ ਦੱਸ ਦਈਏ ਵੀ।
ਪਚਾਨਵੇਂ ਚ ਵੀਰ ਜੀ ਛੋਟ ਕਰ ਦਾਂਗੇ ਹਾਂ ਨਾ ਹੀ, ਪਰ ਝੋਟੀਆਂ ਹੀ ਛੱਡ ਕੇ ਤਸੱਲੀ ਕਰਕੇ ਖੜੇ ਚੋ ਚਵਾ ਕੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਲਓ ਭਾਜੀ, ਪਚਾਨਵੇਂ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ, ਕੱਲ ਹੀ ਹਲੇ ਸੂਈਆਂ ਨੇ, ਮੰਨ ਲਓ ਸਖਤਾ ਬੋਲਾ ਹੋਊਗਾ, ਐ ਚਮਚਿਆਂ ਨਾਲ ਵੱਢ ਵੱਢ ਖਾਣ ਵਾਲਾ।
ਅੱਛਾ ਅੱਛਾ, ਠੀਕ ਆ, ਠੀਕ ਹੈ ਜੀ।
ਹਾਂਜੀ, ਹੁਣ ਤੁਹਾਨੂੰ ਗੱਭਣ ਦਿਖਾਉਣੇ ਤੀਜੇ ਨੰਬਰ ਤੇ।
ਲਓ ਭਾਜੀ, ਪਚਾਨਵੇਂ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਤੇ ਪਿੱਛੇ ਵੀ ਫੀਮੇਲ ਕਾਫ। ਤੇ ਅੱਜ ਹੁਣ ਤੀਜੇ ਨੰਬਰ ਤੇ। ਤੇ ਆਹ ਝੋਟੀ ਕਿਵੇਂ ਆ, ਲੋਹੀ ਆ ਗਈ?
ਇਹ ਝੋਟੀ ਵੀਰ ਜੀ ਸੂਣ ਵਾਲੀ ਜੇ, ਦਿਨ ਖੜਦੀ ਜੇ ਪੰਦਰਾਂ ਵੀਹ, ਤੇ ਚੌ ਮੂੰਹੋਂ ਚਾਰ ਦੰਦ ਜੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਹਿਲਾ ਹੀ ਸੂਆ, ਬਹੁਤ ਹੀ ਕਰਮਾਂ ਵਾਲੀ ਤੇ ਥਣ ਥੁਣ ਬਹੁਤ ਹੀ ਚੰਗਾ ਕੱਢ ਜਾਣਾ ਵਾ ਤੇ ਦਿਨ ਪੰਦਰਾਂ ਤੋਂ ਵੀਹ ਲੈ ਜੂਗੀ ਅਜੇ ਹੋਰ।
ਤੇ ਥਣ ਵੇਖੋ ਐ ਗੁਲਾਬੀ ਲੱਗਾ ਬੜਾ ਚੰਗਾ ਝੋਟੀ ਨੂੰ। ਹਾਂਜੀ,
ਇਹਦੀਆਂ ਢਿੱਲਾਂ ਢੁੱਲਾਂ ਵਾ ਛੱਟੇ ਤੇ ਕਾਫੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾਊਗੀ ਕਰਮ ਵਾਲੀ। ਲੋਹਾ ਪਸ਼ੂ, ਮੱਝ ਲੋਹੀ ਤੇ ਜ਼ਮੀਨ ਰੋਹੀ, ਇਹ ਵੀ ਕਰਮਾਂ ਨਾਲ ਹੀ ਮਿਲਦੀ ਆ।
ਕਮਾਲ ਕਰਮਾਂ ਦਾ
ਤੇ ਕਰੋ ਜੀ ਚੈੱਕ, ਐਨ ਨੱਚਦੀ ਪੂਰਾ।
ਨੱਚਦੀ ਟੱਪਦੀ
ਤੇ ਥਣ ਬੜਾ ਪਿਆਰਾ ਲੱਗਾ, ਐਨ ਗੁਲਾਬੀ ਥਣ ਆ ਗਿਆ।
ਥਣ ਬੜਾ ਚੰਗਾ ਵੀਰ ਜੀ, ਬਾਕੀ ਬਣਨੀ ਵੀ ਬੜੀ ਆ ਕੱਟੀ।
ਅੱਛਾ ਜੀ,
ਇੱਧਰ ਵੇਖੋ, ਥਣ ਥੁਣ ਵਿਖਾਓ, ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ।
ਨਾ
ਲਓ ਜੀ, ਗੁਲਾਬੀ ਥਣ ਆ ਗਿਆ ਜੀ, ਗੁਲਾਬੀ ਥਣ।
ਆ ਵੇਖੋ, ਕੱਲਾ ਕੱਲਾ ਥਣ ਲੱਗਾ ਝੋਟੀ ਨੂੰ, ਤੇ ਦਿਨ ਦੇ ਤਰੀਕ ਦੇ ਹਿਸਾਬ ਨਾਲ ਵੀਹ ਜੇ ਇਹਦੇ, ਤੇ ਮੂੰਹੋਂ ਚਾਰ ਦੰਦ ਜੇ, ਤੇ ਬਾਕੀ ਦਵਾਂਗੇ ਵੀ ਜਾਇਜ਼ ਹੀ, ਇਹਨੇ ਸਾਹਮਣੇ ਹੀ ਚਾਰ ਦੇਣਾ।
ਕਰੋ ਗੈਪ ਗੂਪ ਚੈੱਕ, ਐਨ ਗਿੱਟ ਗਿੱਟ ਤੇ ਥਣ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਜਾਇਜ਼ ਹੀ, ਇਹਦਾ ਅੱਸੀ ਹਜ਼ਾਰ ਦੇ ਦਈਏ,
ਤੇ ਕੀ ਇਹਦਾ ਫਿਰ ਮੁੱਲ ਅੱਜ ਦੀ ਕਰੀਏ ਜਾਇਜ਼ ਜਿਹਾ?
ਪਝੱਤਰ ਦੀ ਦੇ ਦਈਏ,
ਇਹ ਵੀ ਹਾਂ ਨਾ ਹੀ ਜਾਨ ਦਵਾਨਾ ਇਹ ਵੀ।
ਹੂੰ ਸੱਤਰ ਹਜ਼ਾਰ ਤੋਂ ਛੋਟ ਕਰ ਦਾਂਗੇ।
ਠੀਕ ਹੈ। ਲਓ ਬਈ, ਸੱਤਰ ਹਜ਼ਾਰ ਦੀ ਲੋਹੀ ਤੇ ਕਾਟ ਕਾਟ ਵੀ ਚੰਗਾ ਵਾ।
ਹਾਂਜੀ, ਲੋਹੀ ਕੱਟੀ ਆ, ਵੇਖੋ ਕਿੰਨੀ ਸਾਫ ਸੁਥਰੀ, ਦੋ ਚਾਰ ਸੌ ਚੁੰਘਣ ਵਾਲੀ ਨਵੀਂ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਅਜੇ ਮੂੰਹੋਂ ਵੀ ਚਾਰ ਦੰਦ ਆ।
ਹਾਂਜੀ, ਬਾਕੀ ਥਣਾਂ ਦੀ ਭਾਰ ਭੂਰ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ,
ਹਾਂਜੀ, ਜਿੱਥੇ ਮਰਜ਼ੀ ਕੋਈ ਤਸੱਲੀ ਕਰ ਲੈ ਆਪਣੀ, ਅਸੀਂ ਤੇ ਫੁੱਲ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸੱਤਰ ਹਜ਼ਾਰ ਚ ਬਾਈ ਕਹਿੰਦਾ ਵੀ ਥੋੜਾ ਜਿਹਾ ਮਾਨ ਤਾਨ ਜ਼ਰੂਰ ਕਰਾਂਗੇ ਆਪਾਂ। ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਹੌਲੀ
ਇਹ ਕਿੱਦਾਂ ਜੀ?
ਇਹ ਸੂਈ ਜੇ ਤਾਜੀ ਆ ਜੇ ਕਟਾ ਇਹਦਾ ਆ,
ਠੀਕ ਹੈ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਆਹ ਵਾਲਾ ਸੀ। ਇਹ ਕੋ ਕਿੰਨਾ ਭਾਜੀ ਬੋਲਾ?
ਉਹ ਬੋਲਾ ਇਹਦੇ ਕੋਲ ਅੱਠ ਕਿਲੋ ਜੇ।
ਠੀਕ ਹੈ ਜੀ, ਅੱਠ ਲੀਟਰ ਜਿਹੜਾ ਬੋਲਾ ਵਾ ਤੇ ਸਾਂਭ ਥੋੜੀ ਜਿਹੀ ਘੱਟ ਕੀਤੀ ਗਈ ਨਾ।
ਹਾਂਜੀ, ਬਾਕੀ ਮੈਂ ਦੁੱਧ ਵਾਲੀ ਜੇ,
ਠੀਕ ਹੈ, ਠੀਕ ਹੈ ਜੀ। ਲਓ ਜੀ, ਸਿੰਗਲ ਹੱਡੀ ਜੇ ਤੇ ਪਤਲੇ ਚੰਮ ਵਾਲੀ ਆ ਤੇ ਇਸ ਟਾਈਮ ਜਿਹੜਾ ਅੱਠ ਲੀਟਰ ਇੱਕੋ ਬੋਲਾ ਬਿਲਕੁਲ ਤਿਆਰ ਆ। ਤੇ ਥਣ ਭਾਂਡਾ ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਕੈਪ ਤੇ ਲੱਗਾ ਥਣ, ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਪਿੰਡ ਪਲੇਸ ਵੀ ਤੁਹਾਨੂੰ ਚੈੱਕ ਕਰਾਉਂਦੇ ਆਪਾਂ।
ਬਾਕੀ ਪਤਲੇ ਪਿੱਡੇ ਦੀ ਦੁੱਧ ਅੱਠ ਕਿਲੋ ਹੈਗਾ, ਜਿਹੜਾ ਮਰਜ਼ੀ ਮਿਣ ਕੇ ਲੈ ਜੇ। ਜੇ ਕਿਸੇ ਨੇ ਉਦਾਂ ਮੰਗਾਉਣੀ ਸੱਤ ਕਿਲੋ ਤੇ ਜਿਹੜਾ ਮਰਜ਼ੀ ਮੰਗਾ ਲਿਆ, ਤੇ ਬੋਲਾ ਹੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਬਈ, ਸਿੰਗਲ ਹੱਡੀ ਜੇ, ਆਹ ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਹਾਂ, ਥਣ ਥੁਣ ਦਿਖਾ ਦਿਓ ਸਾਈਡ ਤੋਂ ਵੀ, ਸਾਫ ਸੂਫ ਬੜੀ ਹੈ।
ਤੇ ਥਣਾਂ ਦਾ ਸਾਈਡ ਗੈਪ ਤੁਸੀਂ ਚੈੱਕ ਕਰ ਸਕਦੇ ਜੇ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਆਹ ਵੇਖੋ। ਹਾਂਜੀ, ਥੋੜੀ ਕਿਸੇ ਨੇ ਸਾਂਭੀ ਘੱਟ ਆ, ਬਾਕੀ ਆਪਾਂ ਮੁੱਲ ਵੀ ਜਾਇਜ਼ ਹੀ ਓਨੇ ਦੀ ਦੇਣੀ ਆ।
ਹਾਂਜੀ ਹਾਂਜੀ। ਅੱਛਾ ਜੀ, ਕੀ ਰੇਟ ਇਹਦਾ ਅੱਜ ਦਾ?
ਹਾਂਜੀ, ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ, ਸੇਮ ਹੀ ਨਾ ਦੇ ਦਈਏ ਉਹਦਾ ਨਾ।
ਸੱਤਰ ਦੀ
ਹਾਂਜੀ, ਤੇ ਛੱਡ ਦਈਏ ਥੋੜਾ ਬਹੁਤਾ।
ਵੇਖ ਲਓ, ਸੱਤਰ ਦੀ ਉਹ ਕਰਨਾ ਸੱਤਰ ਦੀ ਸੱਜਰ।
ਆਹੋ ਖੱਜਲ
ਇਹ ਛੱਡ ਦੋ ਥੋੜੇ ਬਹੁਤੇ।
ਚਲੋ ਛੱਡ ਦੋ, ਕਰ ਦੋ ਮਾਨਤਾਨ, ਲੱਸੀ ਥੋੜੀ ਜਿਹੀ।
ਦੋ ਛੱਡ ਦਈਏ, ਅਠਾਹਠ ਹਜ਼ਾਰ ਹੀ ਦੇ ਦਾਂਗੇ।
ਅਠਾਹਠ ਦੀ।
ਹਾਂਜੀ, ਹਾਂ,
ਠੀਕ ਹੈ। ਲਓ ਬਾਈ ਜੀ, ਅਠਾਹਠ ਹਜ਼ਾਰ ਦੀ ਤੇ ਬਿਲਕੁਲ ਤਾਜੀ ਸੂਈ ਹੈ ਵੀ।
ਹਾਂਜੀ,
ਤੇ ਜਿਹੜਾ ਵੀ ਭਰਾ ਸਾਂਭ ਵਾਲਾ ਜੀ ਤੇ ਦੁੱਧ ਚੰਗਾ ਕੱਢੀ ਜਾਣਾ।
ਬਾਕੀ ਸਿੰਗ ਸੁੰਗ ਨਿੱਕਾ ਵੇਖ ਲਓ, ਸਾਰੇ ਥਣ ਹਵਾਨੇ ਦੀ ਪੂਰੀ ਸਾਫ ਚਵਾਈ ਇੱਕ ਨੰਬਰ ਆ।
ਹਾਂਜੀ ਹਾਂਜੀ, ਫੇਸ ਕੁਆਲਿਟੀ ਸਿੰਘ। ਠੀਕ ਹੈ। ਇਹ ਕਿੰਨਾ ਭਰ ਦੂ ਦੁੱਧ?
ਵੀਰ ਜੀ ਮੰਨ ਲਓ ਸੇਵਾ ਤੇ ਡਿਪੈਂਡ ਹੁਣ ਆਪਣੇ ਕੋਲ ਅੱਠ ਕਿਲੋ ਦੁੱਧ ਹੈਗਾ ਥੱਲੇ।
ਅੱਛਾ ਜੀ,
ਹਾਂਜੀ, ਆਪਾਂ ਦਸ ਚੋਲੇ, ਬਾਰਾਂ ਚੋਲੇ, ਪੰਜ ਚੋਲੇ,
ਡਰਦੀ ਹੈ।
ਠੀਕ ਹੈ ਜੀ, ਠੀਕ ਹੈ।
ਛੇ ਚੋਲੇ ਉਹਦੀ ਇੱਕ ਨਹੀਂ, ਜਿੱਦਾਂ ਦੀ ਸੇਵਾ ਉਦਾਂ ਦਾ ਦੁੱਧ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਜਿਹੜਾ ਇਹਦਾ ਵੀ ਰੇਟ ਜਾਇਜ਼ ਕਰਾਂਗੇ।
ਹਾਂਜੀ, ਤੇ ਬਾਕੀ ਗਰਮੀ ਹੈਗੀ ਇੰਨੀ ਨਹੀਂ, ਮੈਂ ਸੂਈ ਕਿੱਥੇ ਲੱਭਣ ਡਈ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਆਹ ਕੱਟੀ ਵੇਖੋ ਕਿੱਡੀ ਸ਼ਾਨਦਾਰ ਆ।
ਠੀਕ ਹੈ ਜੀ। ਲਓ ਬਾਈ ਜੀ, ਆਹ ਵਾਲੀ ਗੱਭਣ।
ਤੇ ਬਾਕੀ ਸਾਰੀਆਂ ਬਾਜ਼ਾਰ ਠਣਕਾ ਕੇ ਤਸੱਲੀ ਕਰਕੇ ਖੜੇ, ਕੋਈ ਅਸੀਂ ਨਹੀਂ ਕਹਿੰਦੇ ਵੀ ਮਤਲਬ ਜਿਹਨੇ ਪੈਸੇ ਖਰਚਣੇ ਉਹਦਾ ਵੀ ਹੱਕ ਬਣਦਾ ਆ।
ਬਣਦਾ ਬਣਦਾ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਅਸੀਂ ਤਸੱਲੀ ਕਰਕੇ ਲਈਆਂ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਆਹ ਵਾਲਾ ਜਿਹੜਾ ਪਹਿਲੇ ਨੰਬਰ ਤੇ ਦੁੱਧ ਦਾ ਡਰਾਮਾ,
ਹਾਂਜੀ, ਇਹ ਦਿਖਾਓ ਮੈਂ ਨੀ ਜਰਾ ਥਣ ਥੁਣ ਕਿੱਦਾਂ ਦਾ ਲੱਗਾ।
ਪਹਿਲੇ ਨੰਬਰ ਤੇ ਜਿਹੜੀ ਆਪਾਂ ਝੋਟੀ ਦਿਖਾਈ ਸੀ ਆਹ ਵਾਲੀ, ਤੇ ਦੁੱਧ ਦਾ ਡਰਾਮੀ ਹੈ ਵੀ ਜਿਹੜਾ ਵੀਰ ਭੈਣ ਲੋੜ ਵਧੀਆ ਤੇ ਇੱਕ ਹੀ ਵਾਧੂ ਆ।
ਇਧਰ ਵੇਖੋ ਝੋਟੀ,
ਠੀਕ ਹੈ। ਲਓ ਭਾਜੀ, ਥਣ ਤੋਂ ਜਿਹੜਾ ਬਹੁਤ ਹੀ ਤੇ ਚਵਾਈ ਇਹਦੀ ਇੱਕ ਨੰਬਰ ਦੀ, ਅਸੀਂ ਆਪ ਖੁਦ ਚੈੱਕ ਕੀਤੀ।
ਸਟਾਰਟਿੰਗ ਹੀ ਬੜੀ ਝੋਟੀ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹਦੇ ਪਿੱਛੇ ਕੱਟਾ ਸੀ ਨਾ?
ਇਹ ਕੱਟਾ ਜੇ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਜੈਡ ਬਲੈਕ ਆ ਪਿਓਰ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।